ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪੰਜਾਬੀਓ, ਤੁਹਾਡੇ ਅੱਗੇ ਇੱਕ ਬੇਨਤੀ ਲੈ ਕੇ ਆਇਆਂਗਾ। ਇੱਕ ਬਹੁਤ ਹੀ ਦਰਦ ਭਰਿਆ ਜਿਹੜਾ ਮੁੱਦਾ ਹੈ, ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਹੈ, ਪੰਜਾਬ ਦੇ ਬੁਢਾਪੇ ਨੂੰ ਖਾ ਰਿਹਾ ਹੈ। ਅਨੇਕਾਂ ਹੀ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ, ਅਸੀਂ ਕੈਂਸਰ ਨਾਲ ਮਰ ਰਹੇ ਹਾਂਗੇ, ਕਾਲੇ ਪੀਲੀਏ ਨਾਲ ਮਰ ਰਹੇ ਹਾਂਗੇ। ਸੋ ਉਸ ਮੁੱਦੇ ਤੇ ਮੈਂ ਗੱਲ ਕਰਨ ਆਇਆ। ਪਹਿਲਾਂ ਤਾਂ ਮੈਂ ਬੇਨਤੀ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ ਜੇਕਰ ਭਰਾ ਮੇਰੇ ਨਾਲ ਜੁੜ ਰਹੇ ਨੇ ਤਾਂ ਇਹਨੂੰ ਸ਼ੇਅਰ ਕਰ ਦਿਓ, ਤਾਂ ਜੋ ਆਪਾਂ ਜਿਹੜੀ ਗੱਲ ਹੈ ਆਪਣੀ ਉਹ ਆਪਾਂ ਲੋਕਾਂ ਤੱਕ ਪਹੁੰਚਾ ਸਕੀਏ ਤੁਹਾਡੇ ਜ਼ਰੀਏ। ਲੋਕਾਂ ਤੱਕ ਗੱਲ ਪਹੁੰਚਾਉਣ ਵਾਲੇ ਭਰਾਵੋ ਤੁਸੀਂ ਹੋ, ਜੇਕਰ ਮੇਰੀ ਗੱਲ ਨੂੰ ਅੱਗੇ ਸ਼ੇਅਰ ਕਰੋਗੇ। ਸੋ ਗੱਲ ਕਰਨ ਲੱਗੇ ਆਪਾਂ ਕਾਲੇ ਪਾਣੀ ਵਾਲਾ ਜਿਹੜਾ ਮੋਰਚਾ ਹੈ, ਬਾਈ ਲੱਖਾ ਸਿੰਘ ਸਿਧਾਣਾ ਨੂੰ ਕਾਫੀ ਦਿਨ ਹੋ ਗਏ ਲੱਗੇ ਹੋਇਆਂ ਨੂੰ। ਪਿੰਡਾਂ ਦੇ ਵਿੱਚ ਜਾ ਕੇ ਲਾਮਬੰਦੀ ਕੀਤੀ, ਪਿੰਡਾਂ ਦੇ ਵਿੱਚ ਜਾ ਕੇ ਦੱਸਿਆ ਕਿ ਤੁਹਾਡੇ ਨਾਲ ਕੀ ਹੋ ਰਿਹਾ ਹੈ, ਤੁਹਾਨੂੰ ਜ਼ਹਿਰਾਂ ਪਈਆਂ ਜਾ ਰਹੀਆਂ ਨੇ, ਕਿਉਂਕਿ ਲੋਕਾਂ ਨੂੰ ਇਹ ਸਮਝ ਹੀ ਨਹੀਂ ਸੀ ਕਿ ਜਿਹੜਾ ਪਾਣੀ ਹੈ ਜਿਹੜਾ ਕੈਮੀਕਲ ਵਾਲਾ, ਜਿਹੜਾ ਬੁੱਢਾ ਕਿਸੇ ਟਾਈਮ ਦਰਿਆ ਹੁੰਦਾ ਸੀ, ਅੱਜ ਉਹ ਬੁੱਢਾ ਨਾਲਾ ਬਣ ਕੇ ਰਹਿ ਗਿਆ। ਲੋਕਾਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਯਾਰ ਉਹ ਬੁੱਢਾ ਨਾਲਾ ਤਾਂ ਲੁਧਿਆਣੇ ਹੈ, ਉਹਦੇ ਦਾ ਸਾਡੇ ਨਾਲ ਉਹਦਾ ਕੀ ਕਨੈਕਸ਼ਨ ਹੈ, ਅਸੀਂ ਉਸ ਨਾਲੇ ਤੋਂ ਕਿਵੇਂ ਪ੍ਰਭਾਵਿਤ ਹੋਵਾਂਗੇ, ਅਸੀਂ ਕਿਵੇਂ ਉਸ ਨਾਲ ਮਰਾਂਗੇ, ਇਹ ਪਤਾ ਹੀ ਨਹੀਂ ਸੀ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ। ਸੋ ਬਾਈ ਲੱਖਾ ਸਿਧਾਣਾ ਪਿੰਡੋਂ ਪਿੰਡੀ ਗਿਆ ਤੇ ਪਿੰਡਾਂ ਦੇ ਵਿੱਚ ਜਾ ਕੇ ਉਸ ਨਾਲੇ ਦਾ ਕਨੈਕਸ਼ਨ ਦੱਸਿਆ ਕਿ ਉਹ ਨਾਲੇ ਦਾ ਜਿਹੜਾ ਪਾਣੀ ਹੈ, ਡਾਈਂਗ ਫੈਕਟਰੀਆਂ ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਹੁੰਦੀਆਂ ਨੇ, ਉਹ ਲੁਧਿਆਣੇ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਉਹਨਾਂ ਦਾ ਕੈਮੀਕਲ ਵਾਲਾ ਪਾਣੀ ਉਸ ਬੁੱਢੇ ਨਾਲੇ ਦੇ ਵਿੱਚ ਡਿੱਗਦਾ। ਪੂਰੇ ਲੁਧਿਆਣੇ ਦੀ ਆਬਾਦੀ ਦਾ ਲੈਟਰਿੰਗ ਵਾਲਾ ਪਾਣੀ ਉਸ ਬੁੱਢੇ ਨਾਲੇ ਦੇ ਵਿੱਚ ਡਿੱਗਦਾ ਤੇ ਪੂਰੀਆਂ ਡੈਰੀਆਂ ਨੇ ਜਿਹੜਾ ਉਹਦਾ ਗੋਹਾ ਡੰਗਰਾਂ ਦਾ ਉਹ ਸਾਰਾ ਬੁੱਢੇ ਨਾਲੇ ਚ ਆਉਂਦਾ ਤੇ ਹੋਰ ਟੱਟੀ ਪਿਸ਼ਾਬ ਸਾਰਾ ਕੁਝ ਮਰਿਆ ਹੋਇਆ ਜੀਵ ਜੰਤੂ ਡੰਗਰ, ਮਰੇ ਹੋਏ ਪੰਛੀ, ਮਰੇ ਹੋਏ ਡੰਗਰ, ਮਰੇ ਹੋਏ ਬੱਸੇ ਸਾਰੇ ਉਸ ਬੁੱਢੇ ਨਾਲੇ ਦੇ ਵਿੱਚ ਆਉਂਦੇ ਆ ਤੇ ਕੈਮੀਕਲਾਂ ਨਾਲ ਗੈਸਾਂ ਨਾਲ ਭਰਿਆ ਪਾਣੀ ਬੁੱਢੇ ਨਾਲੇ ਦੇ ਵਿੱਚ ਵੱਡਾ ਰੂਪ ਧਾਰਨ ਕਰ ਲੈਂਦਾ ਤੇ ਉਹ ਕਾਲਾ ਕਾਲਾ ਪਾਣੀ ਆ ਕੇ ਜ਼ਹਿਰਾਂ ਨਿਰੀਆਂ ਸਤਲੁਜ ਦੇ ਵਿੱਚ ਪੈ ਜਾਂਦੀਆਂ ਨੇ। ਸੋ ਬਾਈ ਨੇ ਬੜੀ ਤਰੀਕੇ ਨਾਲ ਸਮਝਾਇਆ ਤੇ ਉੱਥੇ ਜਾ ਕੇ ਦਿਖਾਇਆ ਵੀ ਹੈ ਕਿ ਉਹ ਜਿਹੜਾ ਕਾਲਾ ਪਾਣੀ ਹੈ ਉਹ ਸ਼ਰੇਆਮ ਹੈ ਅਲੱਗ ਦੀਂਦਾ ਤੇ ਜਿਹੜਾ ਸਤਲੁਜ ਦਾ ਪਾਣੀ ਹੈ ਉਹ ਅਲੱਗ ਦੀਂਦਾ ਤੇ ਉਹ ਇਕੱਠਾ ਹੁੰਦਾ ਭਾਈ, ਇਕੱਠਾ ਹੋ ਕੇ ਉਹ ਸਤਲੁਜ ਦੇ ਵਿੱਚ ਪੈਂਦਾ ਤੇ ਸਤਲੁਜ ਰਾਹੀਂ ਉਹ ਪਾਣੀ ਸਾਡੀਆਂ ਨਹਿਰਾਂ ਦੇ ਵਿੱਚ ਆਉਂਦਾ, ਸਾਡੇ ਸੋਇਆਂ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਉਹ ਪਾਣੀ ਭਾਈ ਵਾਟਰ ਬਾਕਸਾਂ ਦੇ ਵਿੱਚ ਜਾਂਦਾ, ਵਾਟਰ ਬਾਕਸਾਂ ਤੋਂ ਸਾਡੇ ਘਰਾਂ ਵਾਲੀਆਂ ਟੈਂਕੀਆਂ 'ਚ ਜਾਂਦਾ ਤੇ ਟੈਂਕੀਆਂ ਤੋਂ ਬਾਅਦ ਉਹ ਅਸੀਂ ਖਾਣਾ ਪਕਾਉਣ ਦੇ ਲਈ ਵੀ ਵਰਤਦੇ ਹਾਂ ਤੇ ਉਹ ਅਸੀਂ ਪੀਣ ਲਈ ਵੀ ਵਰਤਦੇ ਹਾਂ ਤੇ ਨਿਰੀਆਂ ਜ਼ਹਿਰਾਂ ਸਾਡੇ ਖਾਣੇ ਦੇ ਵਿੱਚ ਵੀ ਤੇ ਸਾਡੇ ਪੀਣ ਦੇ ਵਿੱਚ ਵੀ ਸਾਡੇ ਅੰਦਰ ਚਲੀਆਂ ਜਾਂਦੀਆਂ ਨੇ। ਉਹਦੇ ਨਾਲ ਪ੍ਰਭਾਵਿਤ ਕਿੰਨਾ ਏਰੀਆ ਹੈ? ਉਹਦੇ ਨਾਲ ਸਾਰਾ ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਰਾਜਸਥਾਨ ਤੱਕ ਦੇ ਲੋਕ ਪ੍ਰਭਾਵਿਤ ਨੇ, ਕਿਉਂਕਿ ਜ਼ਿਆਦਾਤਰ ਉਹ ਪਾਣੀ ਹੈ ਜਿਹੜਾ ਪੀਣ ਵਾਲਾ ਉਹ ਲੋਕ ਵਰਤਦੇ ਆ। ਵੈਸੇ ਤਾਂ ਸਾਰਾ ਪੰਜਾਬ ਹੀ ਪ੍ਰਭਾਵਿਤ ਹੋ ਚੁੱਕਿਆ, ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਲੱਗ ਰਹੀਆਂ ਨੇ ਉਹ ਕਾਨੂੰਨਨ ਤੌਰ ਤੇ ਸਹੀ ਨਹੀਂ, ਜਿਵੇਂ ਕਾਨੂੰਨ ਦੇ ਵਿੱਚ ਲਿਖਿਆ ਹੁੰਦਾ ਉਹ ਪਾਣੀ ਨੂੰ ਸਾਂਭ ਸੰਭਾਲ ਦੇ ਉਪਰਾਲੇ ਨਹੀਂ ਕਰਦੀਆਂ, ਕਿਉਂਕਿ ਉਹ ਬੋਰ ਕਰਕੇ ਧਰਤੀ ਦੇ ਵਿੱਚ ਪਾਣੀ ਕੱਢ ਦਿੱਤਾ ਜਾਂਦਾ ਹੈ ਤੇ ਉਹੀ ਪਾਣੀ ਧਰਤੀ ਵਾਲੇ ਹੇਠਲਾ ਅਸੀਂ ਟਿਊਬਵੈੱਲਾਂ ਰਾਹੀਂ ਕੱਢ ਲੈਂਦੇ ਹਾਂ, ਉਹੀ ਅਸੀਂ ਮੋਟਰਾਂ ਖੇਤ ਝੋਨੇ ਪਕਾਉਣ 'ਚ ਵਰਤਦੇ ਹਾਂ, ਕਣਕਾਂ 'ਚ ਵਰਤਦੇ ਹਾਂ ਤੇ ਉਹੀ ਅਸੀਂ ਪੀਣ 'ਚ ਵਰਤਦੇ ਹਾਂ। ਪੂਰਾ ਪੰਜਾਬ ਅੱਜ ਜ਼ਹਿਰਾਂ ਪੀ ਰਿਹਾ ਤੇ ਜ਼ਹਿਰਾਂ ਹੀ ਉੱਗ ਰਹੀਆਂ ਨੇ। ਸੋ ਭਰਾਵੋ, ਬਾਈ ਲੱਖਾ ਸਿੰਘ ਸਿਧਾਣਾ ਨੇ ਬੜੀ ਜਿਹੜਾ ਮੁੱਦਾ ਹੈ ਉਹ ਬੜੀ ਗੰਭੀਰਤਾ ਦੇ ਨਾਲ ਚੱਕਿਆ ਹੋਇਆ। ਸੋ ਕੱਲ ਨੂੰ ਆਪਾਂ ਨੇ ਸਾਰਿਆਂ ਨੇ ਬਾਈ ਇਕੱਠੇ ਹੋ ਕੇ, ਲੜਾਈ ਇਕੱਲੇ ਲੱਖੇ ਦੀ ਨਹੀਂ ਹੈ, ਇਹ ਲੜਾ ਇਹ ਪਾਣੀ ਇਕੱਲੇ ਲੱਖੇ ਨੂੰ ਪ੍ਰਭਾਵਿਤ ਨਹੀਂ ਕਰਦਾ, ਲੱਖੇ ਦੇ ਖੇਤਾਂ 'ਚ ਨਹੀਂ ਜਾਂਦਾ, ਲੱਖਾ ਇਕੱਲਾ ਇਹ ਪਾਣੀ ਨਹੀਂ ਪੀਂਦਾ, ਪਰ ਉਸ ਬੰਦੇ ਦੇ ਅੰਦਰ ਦਰਦ ਹੈ, ਉਹ ਚਾਹੁੰਦਾ ਕਿ ਮੇਰਾ ਪੰਜਾਬ ਬਚੇ, ਮੇਰੇ ਪੰਜਾਬ ਦੇ ਲੋਕ ਚੜ੍ਹਦੀ ਕਲਾ 'ਚ ਰਹਿਣ, ਮੇਰੇ ਪੰਜਾਬ ਦੇ ਲੋਕ ਬਿਮਾਰੀਆਂ ਤੋਂ ਰਹਿਤ ਹੋਣ। ਉਹਦੇ ਅੰਦਰ ਇੱਕ ਦਰਦ ਲੁਕਿਆ ਹੋਇਆ ਤੇ ਉਹ ਦਰਦ ਸ਼ਰੇਆਮ ਹੀ ਤੁਹਾਨੂੰ ਦਿਖੂਗਾ। ਨਹੀਂ ਕੌਣ ਹਾਰਨ ਤੋਂ ਬਾਅਦ ਇੰਨਾ ਕੌਣ ਫਿਰਦਾ? ਇੱਥੇ ਜਿੱਤਣ ਵਾਲੇ ਬੰਦੇ ਜਿਨ੍ਹਾਂ ਨੇ ਫਿਰਨਾ ਸੀ ਉਹ ਘਰਾਂ 'ਚ ਬੈਠੇ ਐ, ਤੇ ਲੱਖਾ ਬਾਈ ਹਾਰ ਕੇ ਵੀ ਯਾਰ ਤੁਹਾਡੇ ਲਈ ਦਿਨ ਰਾਤ ਇੱਕ ਕਰੀ ਫਿਰਦਾ, ਜਵਾਕ ਛੱਡੀ ਫਿਰਦਾ, ਆਪਣੇ ਮਾਂ ਪਿਓ ਛੱਡੀ ਫਿਰਦਾ, ਆਪਣਾ ਪਰਿਵਾਰ ਛੱਡੀ ਫਿਰਦਾ। ਨਹੀਂ ਉਹਨੂੰ ਕੀ ਲੋੜ ਆ ਯਾਰ ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਲੁਧਿਆਣੇ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਦਾ? ਉਹਨੂੰ ਕੀ ਲੋੜ ਹੈ ਰੈਲੀਆਂ ਕਰਨ ਦੀ? ਉਹਨੂੰ ਕੀ ਲੋੜ ਹੈ ਸਰਕਾਰ ਨਾਲ ਮੱਥਾ ਲਾਉਣ ਦੀ? ਅੱਜ ਇਹ ਇਕੱਲੀ ਇੱਥੋਂ ਵਾਲੀ ਸਰਕਾਰ ਪੰਜਾਬ ਸਰਕਾਰ ਨਾਲ ਟੱਕਰ ਨਹੀਂ ਹੈ ਪੰਜਾਬੀਓ, ਇਹ ਟੱਕਰ ਸੈਂਟਰ ਸਰਕਾਰ ਨਾਲ ਹੈ। ਕਦੋਂ ਵੀ ਸੈਂਟਰ ਸਰਕਾਰ ਬਾਈ ਲੱਖੇ ਸਿਧਾਣੇ ਤੇ ਕੋਈ ਪਰਚਾ ਪਾ ਕੇ ਅੰਦਰ ਧੱਕ ਸਕਦੀ ਹੈ, ਕਦੋਂ ਵੀ ਕੋਈ ਗੰਭੀਰ ਇਲਜ਼ਾਮ ਲਾ ਕੇ ਕਦੋਂ ਵੀ ਕੁਝ ਵੀ ਕਰ ਸਕਦੇ ਆ, ਐਨ ਐਸ ਏ ਤੱਕ ਵੀ ਲਾ ਸਕਦੇ ਆ, ਕਿਉਂਕਿ ਪਹਿਲਾਂ ਕਿਹੜਾ ਸਾਡੇ ਮੁੰਡਿਆਂ ਤੇ ਐਨ ਐਸ ਏ ਨਹੀਂ ਲੱਗੀ ਬਾਈ, ਪਹਿਲਾਂ ਵੀ ਤਾਂ ਸੈਂਟਰ ਸਰਕਾਰ ਨਾਲ ਰਲ ਕੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੇ ਐਨ ਐਸ ਏ ਲਾਈ ਹੋ ਹੈ ਨਾ। ਕੁਝ ਵੀ ਹੋ ਸਕਦਾ, ਪਰ ਉਹ ਬੰਦਾ ਬੜੀ ਨਿਡਰਤਾ ਦੇ ਨਾਲ, ਬੜੀ ਗੰਭੀਰਤਾ ਦੇ ਨਾਲ ਸਰਕਾਰਾਂ ਨਾਲ ਲੜ ਰਿਹਾ, ਮੱਥਾ ਲਾਇਆ ਹੋਇਆ ਪੰਜਾਬੀਓ। ਤਾਂ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਉਹ ਬਾਈਓ ਚੰਗੀਆਂ ਗੱਲਾਂ ਨੂੰ ਸ਼ੇਅਰ ਕਰ ਦਿਆ ਕਰੋ, ਚੰਗੇ ਬੰਦਿਆਂ ਦੇ ਪੇਜ ਫੋਲੋ ਕਰ ਲਿਆ ਕਰੋ। ਤੁਸੀਂ ਕੀ ਕਰਦੇ ਹੋ ਪੰਜਾਬੀਓ? ਤੁਸੀਂ ਯਾਰ ਬਿਲਕੁਲ ਐਨ ਘਟੀਆ ਤੋਂ ਘਟੀ ਬੰਦਿਆਂ ਦੇ ਪੇਜ ਫੋਲੋ ਕਰਕੇ ਰੱਖਦੇ ਹੋ। ਤੁਸੀਂ ਸੁਣਦੇ ਉਹਨਾਂ ਨੂੰ, ਉਹ ਗੰਦਮੰਦ ਸੁਣਦੇ ਹੋ ਤੇ ਉਹੀ ਗੰਦਮੰਦ ਬੱਚੇ ਸੁਣਦੇ ਆ ਤੇ ਉਹਦਾ ਅਸਰ ਸਾਡੇ ਬੱਚਿਆਂ ਤੇ ਕੀ ਪਊਗਾ? ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ, ਵੈਸੇ ਤਾਂ ਉਹ ਬੰਦਾ ਨਾਂ ਹੀ ਕੀ ਲੈਣਾ, ਉਹਦੀ ਔਕਾਤ ਹੀ ਕੀ ਹੈ ਆ ਸੁੱਖ ਰਤੀਏ ਵਰਗਿਆਂ ਦੀ ਆ, ਜਿਹੜੇ ਜਿਨ੍ਹਾਂ ਨੇ ਯਾਰ ਕੋਈ ਕਸਰ ਹੀ ਨਹੀਂ ਛੱਡੀ ਗੰਦ ਪਾਉਣ 'ਚ। ਉਹਦੇ ਨਾਲ ਉਹਦੇ ਨਾਲ ਦੀ ਇੱਕ ਕੁੜੀ ਉਹ ਮਨਜੀਤ ਕੌਰ ਹੋ ਰਹੀ ਹੈ, ਮੈਂ ਕਹਿਣਾ ਵੀ ਇੱਜ਼ਤ ਹੀ ਲਾਹ ਕੇ ਸਿੱਟਤੀ ਯਾਰ, ਜਿਹਦੀ ਲਹਿ ਗਈ ਲੋਈ ਕਹਿੰਦੇ ਕੀ ਕਰੂਗਾ ਕੋਈ। ਉਹੀ ਕੰਮ ਹੋ ਰਿਹਾ ਦੋਆਂ ਦਾ। ਦੋਈ ਦੋਈ ਇੰਨੇ ਕੁ ਮਾੜੇ ਐ ਕਿ ਉਹਨੇ ਵੀ ਆਪਦੀ ਇੱਜ਼ਤ ਉਸ ਸਾਲ ਦੀ ਪੌਡਕਾਸਟਾਂ ਦੇ ਵਿੱਚ ਬਹਿ ਕੇ ਉਹਨੇ ਸ਼ਰੇਆਮ ਦੱਸਤਾ ਕਿ ਅਸੀਂ ਕੁੜੀਆਂ ਸ਼ਰਤਾਂ ਲਾਉਂਦੀਆਂ ਸੀ ਵੀ ਸੁੱਖ ਰਤੀਏ ਨੂੰ ਪੱਟਣਾ। ਲੈ ਅਸੀਂ ਇਹ ਇਹ ਗੱਲਾਂ ਹੁੰਦੀਆਂ ਨੇ, ਇੱਜ਼ਤ ਵਾਲੀਆਂ ਗੱਲਾਂ ਕਦੇ ਪੌਡਕਾਸਟਾਂ ਦੱਸਣਾ। ਇਹੋ ਜਿਹੇ ਪੌਡਕਾਸਟ ਵਾਲੇ ਨੇ ਜਿਹੜੇ ਆ ਕਾਲੇ ਪਾਣੀਆਂ ਤੇ ਅੱਜ ਤੱਕ ਬੋਲੇ ਨਹੀਂ ਕੋਈ ਚੈਨਲ, ਕਾਲੇ ਪਾਣੀਆਂ ਤੇ ਕਿਸੇ ਦੀ ਇੰਟਰਵਿਊ ਨਹੀਂ ਲਈ ਪਿੰਡਾਂ 'ਚ ਜਾ ਕੇ ਵੀ ਲੋਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਮੈਸਾਂ ਤੱਕ ਕੈਂਸਰ ਨਾਲ ਮਰ ਰਹੀਆਂ ਨੇ, ਮੱਸੀਆਂ ਨੂੰ ਕੈਂਸਰ ਹੋ ਗਿਆ। ਉਹ ਇਹਨਾਂ ਨੇ ਦਿਖਾਉਣਾ ਕੀ ਹੈ, ਆ ਪੌਡਕਾਸਟਾਂ ਤੇ ਬਿਠਾ ਲੈਂਦੇ ਆ ਇਹਨਾਂ ਨੂੰ ਗੰਦਮੰਦ ਨੂੰ ਯਾਰ। ਮੈਂ ਹੁਣ ਕੀ ਕਹਾਂ ਯਾਰ, ਪੌਡਕਾਸਟਾਂ ਦੇ ਵਿੱਚ ਬਿਠਾਉਣਿਆ ਬਿਠਾਉਣ ਵਾਲੇ ਹਸਤੀਆਂ ਸੀ, ਇਹਨਾਂ ਨੇ ਕੁਝ ਹੋਰ ਹੀ ਬਿਠਾ ਰੱਖਿਆ। ਹੁਣ ਮੈਂ ਸ਼ਬਦ ਨਹੀਂ ਤੁਹਾਨੂੰ ਦੱਸ ਸਕਦਾ ਬਾਈ। ਸੋਨੂ ਸੀਤੋ ਵਰਗੇ ਨੂੰ ਸੁਣਨ ਲੱਗ ਜਾਣੇ ਹੋ ਯਾਰ, ਕਿਹੜੇ ਬੰਦਿਆਂ ਨੂੰ ਸੁਣਦੇ ਹੋ ਪੰਜਾਬੀਓ? ਓਏ ਪੰਜਾਬੀਓ, ਚੰਗੀਆਂ ਗੱਲਾਂ ਨੂੰ ਸ਼ੇਅਰ ਕਰ ਲਿਆ ਕਰੋ, ਚੰਗੇ ਲੋਕਾਂ ਨੂੰ ਸੁਣ ਲਿਆ ਕਰੋ, ਓਏ ਚੰਗੇ ਵਿਚਾਰਾਂ ਨੂੰ ਅੱਗੇ ਭੇਜ ਦਿਆ ਕਰੋ ਤਾਂ ਜੋ ਲੋਕਾਂ ਨੂੰ ਸਮਝ ਲੱਗ ਸਕੇ, ਲੋਕਾਂ ਤੱਕ ਚੰਗੀ ਗੱਲ ਪਹੁੰਚ ਸਕੇ ਬਾਈ। ਤਾਂ ਬੇਨਤੀਆਂ ਕਰਦੇ ਆਂ, ਇਹ ਪਾਣੀ ਨਾਲ ਪੰਜਾਬ ਮਰ ਜੂ ਪੰਜਾਬੀਓ ਜੇ ਨਾ ਬੋਲੇ। ਮੈਂ ਇਹ ਬੇਨਤੀ ਕਰਦਾ ਕਿ ਘਰੇ ਬਾਈ ਬਿਮਾਰੀਆਂ ਨਾਲ ਨਾ ਮਰੋ, ਪੰਜਾਬ ਲਈ ਜੂਝ ਕੇ ਮਰੋ, ਇਤਿਹਾਸ ਬਣਾ ਕੇ ਜਾਓ। ਇਹ ਜ਼ਿੰਦਗੀ ਜੇ ਮਿਲੀ ਹੈ, ਇਹਨੂੰ ਕਮਰਿਆਂ 'ਚ ਬਹਿ ਕੇ ਜੇ ਬਿਮਾਰੀਆਂ ਨਾਲ ਹੀ ਮਰ ਗਏ, ਫਾਇਦਾ ਕੀ ਜ਼ਿੰਦਗੀ 'ਚ ਆਇਆਂ ਦਾ? ਜੇ ਮਰਨਾ ਹੀ ਹੈ ਤਾਂ ਫਿਰ ਇਤਿਹਾਸ ਬਣਾ ਕੇ ਜਾਓ, ਜਿਵੇਂ ਸਾਡਾ ਪਹਿਲਾਂ ਇਤਿਹਾਸ ਬਣਿਆ ਹੋਇਆ ਬਾਈ। ਖੋਪਰ ਤੱਕ ਲਹਾਤੇ, ਪਰਿਵਾਰ ਤੱਕ ਵਾਰਤੇ, ਬੰਦ-ਬੰਦ ਤੱਕ ਕੱਟੇ ਗਏ, ਦੂਜਿਆਂ ਧਰਮਾਂ ਦੇ ਲਈ ਕੁਰਬਾਨੀਆਂ ਤੱਕ ਦੇਤੀਆਂ। ਦੱਸੋ ਕਿੱਡਾ ਵੱਡਾ ਆਪਣਾ ਇਤਿਹਾਸ ਹੈ ਬਾਈ, ਤੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ, ਤੇ ਤਖਤਾਂ ਤਾਜਾਂ ਨੂੰ ਸਾਡੇ ਸਿੰਘਾਂ ਨੇ ਠੋਕਰਾਂ ਮਾਰੀਆਂ ਹੋਈਆਂ ਨੇ ਬਾਈ। ਤੇ ਅੱਜ ਅੱਜ ਲੋਕ ਯਾਰ ਐਮਪੀ ਐਮਐਲਏ ਦੇ ਮਗਰ ਲੱਗੇ ਫਿਰਦੇ ਐ। ਮਾੜਾ ਜਿਹਾ ਕਿਸੇ ਨੂੰ ਪਿੰਡ 'ਚ ਮਾੜੀ ਜਿਹੀ ਚੌਧਰ ਦੇ ਦਿਓ, ਵੀਹ ਲੱਖ ਨੂੰ ਗ੍ਰਾਂਟ ਦਿਓ, ਕਿਹੜੀ ਕੌਮ, ਕਿਹੜਾ ਧਰਮ, ਕਿਹੜੀਆਂ ਕੁਰਬਾਨੀਆਂ ਭੁੱਲ ਜਾਂਦੇ ਆ। ਬਸ ਚੌਧਰ ਚਾਹੀਦੀ ਐ, ਗ੍ਰਾਂਟਾਂ ਚਾਹੀਦੀਆਂ ਨੇ। ਕੌਮ ਨਾਲ ਕੀ ਹੋ ਰਿਹਾ ਹੈ? ਐਨ ਐਸ ਏ ਲੱਗ ਰਹੀ ਹੈ, ਕੌਮ ਨਾਲ ਧੱਕਾ ਹੋ ਰਿਹਾ ਹੈ, ਸਾਡੇ ਅਕਾਲ ਤਖਤ ਸਾਹਿਬਾਂ ਤੇ ਕਬਜ਼ੇ ਹੋ ਰਹੇ ਨੇ, ਆਰ ਐਸ ਐਸ ਕਬਜ਼ਾ ਕਰ ਰਹੀ ਹੈ, ਭਗਵੰਤ ਮਾਨ ਸੈਂਟਰ ਨਾਲ ਰਲ ਕੇ ਸਾਡੀ ਕੌਮ ਨੂੰ ਖਤਮ ਕਰਨਾ ਚਾਹੁੰਦਾ ਹੈ। ਉਹਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ, ਬਸ ਸਾਨੂੰ ਗ੍ਰਾਂਟਾਂ ਦਿਓ, ਸਾਡੀ ਐਸ ਐਚ ਓ ਸੁਣੇ ਥਾਣੇ ਚ ਗਿਆਂ ਦੀ, ਸਾਡੀ ਚੌਧਰ ਚਾਹੀਦੀ ਹੈ, ਬਸ ਕੰਮ ਖਤਮ। ਚੇਅਰਮੈਨੀਆਂ ਦੇ ਜੋ ਅਹੁਦੇ ਦੇ ਦਿਓ। ਕਿਹੜੀ ਕੌਮ, ਕਿਹੜਾ ਪੰਜਾਬ, ਕਿਹੜੇ ਕਾਲੇ ਪਾਣੀ, ਕਿਹੜਾ ਵਾਤਾਵਰਨ, ਕਿਹੜੀ ਜਵਾਨੀ, ਕਿਹੜਾ ਚਿੱਟਾ ਯਾਰ, ਸਭ ਕੁਝ ਭੁਲਾਈ ਦਿੱਤਾ ਯਾਰ ਵੱਡੇ ਇਨਕਲਾਬੀਆਂ ਨੇ ਯਾਰ।
ਉਹ ਇਹੋ ਜਿਹਾ ਇਨਕਲਾਬ ਲੈ ਕੇ ਆਏ ਸੀ। ਅੱਜ ਇਹਨਾਂ ਦਾ ਇੱਕ ਐਮਐਲਏ ਉੱਥੇ ਮਾਰੀ ਜਾਂਦਾ ਨੀਂਹ ਪੱਥਰ ਤੇ ਰੋੜੇ, ਕਹਿੰਦਾ ਜੀ ਇਹ ਮੈਂ ਢਾਉਣ ਲੱਗਿਆ ਜੀ, ਇਹ ਸਾਡੀ ਸਰਕਾਰ ਨੇ ਰੱਖਿਆ ਸੀ, ਸਾਥੋਂ ਕੰਮ ਨਹੀਂ ਹੋਇਆ। ਆਪਦੇ ਆਪ ਹੀ ਮੰਨੀ ਜਾਂਦੇ ਆ ਪਤਿੰਦਰ। ਨੀਂਹ ਪੱਥਰਾਂ ਨਾਲ ਭਗਵੰਤ ਮਾਨ ਕਦੇ ਕਹਿੰਦਾ ਸੀ ਕਿ ਝੋਟੇ ਖਹਿੰਦੇ ਆ ਜੀ, ਡੰਗਰ ਖਹਿੰਦੇ ਆ ਜਿਹੜੇ ਬਾਦਲ ਕੇ ਰੱਖਦੇ ਸੀ, ਕੈਪਟਨ ਕੇ ਰੱਖਦੇ ਸੀ। ਮੈਂ ਵੱਡੇ ਸੂਰਮੇ ਨੂੰ ਪੁੱਛਦਾ, ਸਤੌਜ ਵਾਲੇ ਨੂੰ, ਉਹ ਤੇਰੇ ਵਾਲੇ ਨੀਂਹ ਪੱਥਰ ਤੇਰੇ ਐਮਐਲਏ ਭੰਨੀ ਜਾਂਦੇ ਆ ਵੀ ਇਹ ਤੇ ਕੋਈ ਕੰਮ ਨਹੀਂ ਹੋਇਆ। ਸਤੌਜ ਵਾਲਾ ਮਹਾਰਾਜ ਉੱਥੇ ਰੱਖ ਕੇ ਆਇਆ ਸੀ ਨੀਂਹ ਪੱਥਰ ਤੇ ਅੱਜ ਇਸੇ ਦੇ ਐਮਐਲਏ ਨੇ ਭੰਨਤਾ। ਕਿਉਂ? ਕਿਉਂਕਿ ਉਹ ਕਹਿੰਦਾ ਕੰਮ ਹੀ ਨਹੀਂ ਹੋਇਆ। ਕੱਲ੍ਹ ਵਾਲੇ ਇਕੱਠ ਨੂੰ ਢਾਹ ਲਾਉਣ ਦੇ ਲਈ ਵੀ ਇਹਨਾਂ ਦੇ ਐਮਐਲਏ ਆਪ ਹੀ ਉੱਠ ਖੜੇ, ਆਪ ਹੀ ਕੰਮ ਲੱਗੇ ਕਰਨ, ਉਹ ਉਹਦੇ ਚੱਕਰ ਦੇ ਵਿੱਚ ਨੀਂਹ ਪੱਥਰ ਭੰਨਤਾ। ਅੱਜ ਦੇਖੋ ਡਰਾਮੇ, ਉਹੀ ਜੋਨੀ ਬਾਬੇ ਵਾਲੀ ਗੱਲ ਹੈ, ਮੌਜਾਂ ਲੱਗੀਆਂ ਪਈਆਂ ਨੇ। ਦੇਖੋ ਲੋਕਾਂ ਦੇ ਡਰਾਮੇ, ਆ ਦੇਖ ਲਓ ਐਮਐਲਏਆਂ ਦੇ ਡਰਾਮੇ। ਉੱਥੇ ਪੱਪੀ ਐਮਐਲਏ, ਇੱਕ ਬੱਗਾ ਐਮਐਲਏ, ਇੱਕ ਹੋਰ ਹੈ ਪਤਾ ਨਹੀਂ ਗੋਗੀ ਕੀ, ਸਾਰੇ ਐਮਐਲਏ ਉਹਨਾਂ ਨਾਲ ਸੈਟਿੰਗਾਂ ਕਰੀ ਬੈਠੇ ਆ, ਕਰੋੜਾਂ ਰੁਪਈਆ ਫੈਕਟਰੀਆਂ ਤੋਂ ਲੈ ਲੈਂਦੇ ਆ। ਉਹਨਾਂ ਨੇ ਕੀ ਲੈਣਾ, ਕੋਈ ਕੈਂਸਰ ਨਾਲ ਮਰੇ, ਕੋਈ ਕਾਲੇ ਪੀਲੀਏ ਨਾਲ ਮਰੇ, ਉਹਨਾਂ ਦੀ ਗੱਡੀ ਵਧੀਆ ਰੁੜ ਗਈ, ਵਧੀਆ ਘਰਾਂ ਦੇ ਵਿੱਚ ਇਹਨਾਂ ਦੇ ਵਿਆਹ ਹੋ ਗਏ, ਵਧੀਆ ਇਹਨਾਂ ਦੀ ਗੱਡੀ ਰੁੜਨ ਲੱਗੀ, ਚੰਗੇ ਚਾਰ ਪੈਸੇ ਬਣਨ ਲੱਗੇ। ਕਿਹੜਾ ਪੰਜਾਬ ਕਿਹੜਾ ਪਾਣੀ, ਲੋੜ ਹੀ ਕੀ ਹੈ। ਪਹਿਲਾਂ ਇਹੀ ਜਾ ਜਾ ਉੱਥੇ ਖੜ ਖੜ ਕੇ ਵੀਡੀਓ ਪਾਉਂਦੇ ਸੀ ਵੀ ਲੋਕਾਂ ਨੂੰ ਕੈਂਸਰ ਦਿੱਤਾ ਜਾ ਰਿਹਾ ਫ੍ਰੀ ਦੇ ਵਿੱਚ, ਲੋਕਾਂ ਨੂੰ ਕਾਲੇ ਪੀਲੀਏ ਦਿੱਤੇ ਜਾ ਰਹੇ ਨੇ। ਇਹੀ ਭਗਵੰਤ ਮਾਨ ਉੱਥੇ ਲੱਖੇ ਬਾਈ ਨਾਲ ਜਾ ਕੇ ਸੰਧਵੇਂ ਵਰਗੇ ਉੱਥੇ ਵੀਡੀਓ ਪਾਉਂਦੇ ਹੁੰਦੇ ਸੀ ਵੀ ਇਹ ਰੋਕਦੇ ਕਿਉਂ ਨਹੀਂ, ਫੈਕਟਰੀਆਂ ਨਾਲ ਇਹਨਾਂ ਦੀ ਸੈਟਿੰਗ ਹੈ। ਅੱਜ ਪੁੱਛਣਾ ਚਾਹਣਾ ਬਾਈ, ਉਸੇ ਕੁਰਸੀ ਤੇ ਕੌਣ ਬੈਠਾ ਅੱਜ? ਅੱਜ ਉਸੇ ਕੁਰਸੀ ਤੇ ਤੁਸੀਂ ਬਹਿ ਕੇ ਸੈਟਿੰਗਾਂ ਕਰੀ ਫਿਰਦੇ ਹੋ। ਅੱਜ ਡਾਇੰਗ ਫੈਕਟਰੀਆਂ ਨੂੰ ਜਿੰਦੇ ਕਿਉਂ ਨਹੀਂ ਲੱਗ ਰਹੇ? ਅੱਜ ਘਰ ਘਰ ਦੇ ਵਿੱਚ ਕੈਂਸਰ ਕਿਉਂ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ ਹੈ? ਇਹ ਦੋਗਲੇ ਕਿਰਦਾਰ ਕਿਉਂ? ਇਹ ਦੋਗਲੇ ਕਿਰਦਾਰ ਕਿਉਂ? ਕਿਉਂ ਪੰਜਾਬ ਨੂੰ ਯਾਰ ਮਾਰ ਰਹੇ ਹੋ? ਕਿਉਂ ਡਰਾਮੇ ਕਰ ਕਰਕੇ ਐਵੇਂ ਲੋਕਾਂ ਨੂੰ ਮਗਰ ਲਾਈ ਫਿਰਦੇ ਹੋ? ਇਹੋ ਜਿਹੇ ਮੇਰੇ ਪੰਜਾਬ ਦੇ ਉਹ ਲੋਕ ਨੇ ਜਿਹੜੇ ਆ ਮਗਰ ਲੱਗੇ ਫਿਰਦੇ ਆ। ਪਹਿਲਾਂ ਕਾਂਗਰਸ ਨੇ ਸਾਡੇ ਅਕਾਲ ਤਖਤ ਸਾਹਿਬ ਢਾਏ, ਇਹਨਾਂ ਦੀ ਸਰਕਾਰ ਬਣਾਤੀ। ਉਸ ਤੋਂ ਬਾਅਦ ਅਕਾਲੀਆਂ ਨੇ ਬੇਅਦਬੀਆਂ ਕਰਾਈਆਂ, ਇਹ ਉਹਨਾਂ ਦੀ ਸਰਕਾਰ ਬਣਾਤੀ। ਤੇ ਅੱਜ ਆ ਝਾੜੂ ਵਾਲੇ ਐਨਐਸਏ ਲਾਈ ਜਾਂਦੇ ਆ ਸਾਡੇ ਮੁੰਡਿਆਂ ਤੇ, ਤੇ ਫੇਰ ਇਹਨਾਂ ਦੇ ਤਲਵੇ ਚੱਟਦੇ ਫਿਰਦੇ ਆ। ਓਏ ਸਮਝੋ ਪੰਜਾਬੀਓ, ਸਮਝੋ, ਅਕਲ ਨੂੰ ਹੱਥ ਮਾਰੋ। ਓਏ ਕਿਹੜਾ ਬੰਦਾ ਤੁਹਾਡੇ ਲਈ ਲੜ ਰਿਹਾ ਹੈ? ਹਰਸਿਮਰਤ ਨੂੰ ਜਿਤਾਇਆ ਬਠਿੰਡੇ ਵਾਲਿਆਂ ਨੇ। ਮੈਂ ਪੁੱਛਣਾ ਚਾਹਣਾ, ਹਰਸਿਮਰਤ ਨੇ ਵੋਟਾਂ ਤੋਂ ਜਿੱਤਣ ਤੋਂ ਬਾਅਦ ਕਿਹੜਾ ਮੁੱਦਾ ਚੱਕਿਆ? ਕਿੰਨੇ ਉਹਨੇ ਦਰਖਤ ਲਾਏ ਆ? ਕਿੰਨੇ ਕਾਲੇ ਪਾਣੀਆਂ ਦੇ ਮੁੱਦਿਆਂ ਤੇ ਬੋਲੀ ਹੈ? ਕਿਹੜੇ ਕਿਹੜੇ ਪਿੰਡਾਂ 'ਚ ਉਹ ਧੰਨਵਾਦ ਕਰਿਆ ਜੀ? ਉਹ ਲੱਖਾ ਬਾਈ ਹੈ ਜਿਹੜਾ ਹਾਰ ਕੇ ਵੀ ਤੁਹਾਡੇ ਲਈ ਲੜ ਰਿਹਾ। ਓਏ ਉਹ ਮੈਂ ਕਹਿਣਾ ਵੀ ਐਡਾ ਵੱਡਾ ਜਿਗਰਾ ਚੱਕੀ ਫਿਰਦਾ, ਉਹ ਪਤਾ ਨਹੀਂ ਕਿਹੜੀ ਮਿੱਟੀ ਦਾ ਪਤੰਦਰ ਬਣਿਆ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਉਹ ਦਬਦਾ ਹੀ ਨਹੀਂ, ਝੁਕਦਾ ਹੀ ਨਹੀਂ।
ਘਬਰਾਉਂਦਾ ਹੀ ਨਹੀਂ, ਇਹ ਸੋਚਦੇ ਨਹੀਂ ਵੀ ਲੋਕ ਵੋਟਾਂ ਹੀ ਨਹੀਂ ਪਾਉਂਦੇ, ਮੈਂ ਕਿਉਂ ਲੋਕਾਂ ਲਈ ਫਿਰਾਂ। ਉਹ ਫੇਰ ਉਵੇਂ ਚੱਲ ਪੈਂਦਾ ਯਾਰ, ਫੇਰ ਉਵੇਂ ਲੋਕਾਂ ਲਈ ਖੜ ਜਾਂਦਾ, ਫੇਰ ਉਵੇਂ ਲੋਕਾਂ ਦੇ ਮੁੱਦੇ ਚੱਕਦਾ, ਫੇਰ ਉਵੇਂ ਸਰਕਾਰਾਂ ਨਾਲ ਟੱਕਰ ਲੈ ਲੈਂਦਾ, ਫੇਰ ਪਰਚਿਆਂ ਤੋਂ ਨਹੀਂ ਡਰਦਾ, ਐ ਨਿੱਡਰ ਹੋ ਕੇ ਲੋਕਾਂ ਲਈ ਫੇਰ ਲੜ ਪੈਂਦਾ ਯਾਰ। ਲੋਕ ਬਾਅਦ ਚ ਭਾਈ ਗਲਤੀ ਹੋ ਗਈ, ਵੋਟ ਨਹੀਂ ਪਾਈ ਲੱਖੇ ਨੂੰ, ਲੱਖਾ ਬੰਦਾ ਵਧੀਆ, ਬਾਅਦ ਚ ਐ ਕਹਿਣ ਲੱਗ ਜਾਂਦੇ ਆ ਯਾਰ। ਓਏ ਹਜੇ ਵੀ ਸਮਝ ਲਓ ਪੰਜਾਬੀ, ਓਏ ਹਜੇ ਵੀ ਸਮਝ ਲਓ ਕੌਣ ਵਧੀਆ ਕੌਣ ਘਟੀਆ ਬਾਈ। ਇਹ ਗੱਲ ਸਮਝਣੀ ਪੈਣੀ ਹੈ, ਬਚਣੀ ਪੈਣੀ ਹੈ। ਕੱਲੇ ਚੁਟਕਲਿਆਂ ਨਾਲ, ਕਹਾਣੀਆਂ ਨਾਲ, ਝੂਠੇ ਵਾਅਦਿਆਂ ਨਾਲ ਪੰਜਾਬ ਨਹੀਂ ਬਚਣਾ, ਕੱਲੇ ਡਰਾਮਿਆਂ ਨਾਲ ਪੰਜਾਬ ਨਹੀਂ ਬਚਣਾ। ਪੰਜਾਬੀਓ ਸਮਝੋ ਗੱਲ ਨੂੰ, ਬਾਚੋ ਗੱਲ ਨੂੰ ਵੀ ਪੰਜਾਬ ਕਿਵੇਂ ਬਚੂ। ਪੰਜਾਬ ਦੇ ਲਈ ਸੰਦੀਪ, ਪੰਜਾਬ ਦੇ ਗੰਭੀਰ ਮੁੱਦੇ ਕੌਣ ਚੱਕਦਾ ਹੈ, ਪੰਜਾਬ ਲਈ ਅੱਜ ਕੌਣ ਬੋਲ ਰਿਹਾ ਹੈ, ਪੰਜਾਬ ਦੇ ਕਾਲੇ ਪਾਣੀਆਂ ਨੂੰ ਕੌਣ ਰੋਕਣਾ ਚਾਹੁੰਦਾ ਹੈ ਤੇ ਕੌਣ ਤੁਹਾਡੇ ਤੱਕ ਕੈਂਸਰ ਪਹੁੰਚਾਉਣਾ ਚਾਹੁੰਦਾ ਹੈ। ਸੋਚੋ ਏ ਪੰਜਾਬੀਓ, ਸੋਚੋ। ਇਹੀ ਭਗਵੰਤ ਮਾਨ ਦੂਜਿਆਂ ਨੂੰ ਭੰਡ ਭੰਡ ਕੇ ਆਪ ਮੁੱਖ ਮੰਤਰੀ ਬਣ ਗਿਆ। ਓਏ ਅੱਜ ਉਸੇ ਕੁਰਸੀ ਤੇ ਬਹਿ ਕੇ ਅਬੋਹਰ, ਫਾਜ਼ਿਲਕਾ, ਫਰੀਦਕੋਟ, ਰਾਜਸਥਾਨ ਤੱਕ ਦੇ ਲੋਕਾਂ ਨੂੰ ਕੈਂਸਰ ਫ੍ਰੀ ਚ ਵੰਡ ਰਿਹਾ। ਹੁਣ ਦੱਸੋ ਲੱਖਾ ਸਿਧਾਣਾ ਚੰਗਾ ਕਿ ਮੁੱਖ ਮੰਤਰੀ ਚੰਗਾ ਜਿਹੜਾ ਡਰਾਮੇ ਕਰਦਾ ਸੀ? ਲੱਖਾ ਤਾਂ ਫੇਰ ਅੱਜ ਬਿਨਾਂ ਪਾਵਰ ਤੋਂ ਉਸੇ ਸਤਲੁਜ ਤੇ ਜਾ ਕੇ ਖੜ ਗਿਆ, ਅੜ ਗਿਆ ਕਿ ਮੈਂ ਬੰਨ ਮਾਰੂੰਗਾ ਪੰਦਰਾਂ ਤਰੀਕ ਨੂੰ। ਫੇਰ ਪਤਾ ਨਹੀਂ ਕਿਉਂ ਕੁਝ ਕਾ ਪੇਜਾਂ ਵਾਲੇ ਫੇਕ ਵੀਡੀਓ ਬਣਾ ਕੇ, ਓਏ ਭਰਾਵੋ ਪੇਜਾਂ ਵਾਲਿਆਂ ਨੂੰ ਕਹਿਣਾ ਚਾਹਣਾ, ਓਏ ਨਾ ਤਲਬੇ ਚੱਟਿਆ ਕਰੋ ਓਏ ਸਰਕਾਰ ਦੇ, ਓਏ ਨਾ ਆ ਕੁਝ ਕੁ ਚੰਦ ਸਿਲੜਾਂ ਦੀ ਖਾਤਰ ਨਾ ਵਿਕਿਆ ਕਰੋ, ਨਾ ਬਕਾਊ ਹੋਇਆ ਕਰੋ, ਨਾ ਫੇਕ ਗੱਲਾਂ ਲਾਇਆ ਕਰੋ ਬਾਈ। ਲੱਖਾ ਸਿਧਾਣਾ ਬਾਈ ਵੀਡੀਓ 'ਚ ਬੋਲੀ ਜਾਂਦਾ ਹੈ ਅੰਮ੍ਰਿਤਪਾਲ ਦੇ ਭਰਾ ਦੇ ਹੱਕ 'ਚ ਕੀ ਧੱਕਾ ਕੀਤਾ, ਉਹਦੇ ਵਿੱਚ ਇੱਕ ਕੱਟ ਕੇ ਗੱਲ ਲੱਖਾ ਬਾਈ ਸਮਝਾਉਣ ਦੀ ਗੱਲ ਕਰ ਰਿਹਾ ਕਿ ਇਹ ਸਰਕਾਰ ਐ ਚਾਹੁੰਦੀ ਸੀ ਵੀ ਅੰਮ੍ਰਿਤਪਾਲ ਦਾ ਕਿਰਦਾਰ ਕੁਸ਼ੀ ਕਰਦੇ ਆ, ਵੀ ਲੋਕ ਸੋਚਣਗੇ ਵੀ ਅੰਮ੍ਰਿਤਪਾਲ ਦਾ ਭਰਾ ਆਪ ਚਿੱਟਾ ਪੀਂਦਾ, ਅੰਮ੍ਰਿਤਪਾਲ ਤਾਂ ਉਹਨੂੰ ਰੋਕ ਨਹੀਂ ਸਕਿਆ, ਲੋਕਾਂ ਦੇ ਪੁੱਤ ਕਿੱਥੇ ਬਚਾ ਦੂ। ਉਹਦਾ ਸਰਕਾਰ ਬਾਰੇ ਦੱਸ ਰਿਹਾ ਸੀ ਵੀ ਇਹ ਨੀਤੀ ਦੀ ਸਰਕਾਰ ਦੀ। ਪਤਿੰਦਰ ਨੇ ਇੱਕ ਬੰਦੇ ਨੇ ਕੱਟ ਕੇ ਉਹੀ ਚਲਾਤੀ ਤੇ ਉਹ ਲੋਕ ਮੈਨੂੰ ਭੇਜੀ ਜਾਂਦੇ, ਕਹਿੰਦੇ ਲੱਖਾ ਦੋਗਲਾ ਲੈ। ਉਹ ਮੈਂ ਕਿਹਾ ਪਤਿੰਦਰੋ ਪੂਰੀ ਵੀਡੀਓ ਤਾਂ ਸੁਣ ਲਓ, ਲੋਕ ਵੀ ਛੇਤੀ ਹੋ ਜਾਂਦੇ ਆ। ਉਹੀ ਲੱਖਾ ਜਿਹੜਾ ਅੰਮ੍ਰਿਤਪਾਲ ਦੇ ਲਈ ਕੱਲਾ ਅੜ ਗਿਆ ਸੀ, ਇੱਥੇ ਸਾਡੇ ਐਸਜੀਪੀਸੀ ਦੇ ਜਥੇਦਾਰ ਤੱਕ ਨਹੀਂ ਬੋਲੇ ਸੀ। ਆ ਸੁਖਬੀਰ ਬਾਦਲ ਕਿਆਂ ਨੂੰ ਘੁੰਗਣੀਆਂ ਪੈ ਗਈਆਂ ਸੀ, ਸਾਰੀਆਂ ਸਰਕਾਰਾਂ ਵਿਰੋਧੀ ਧਿਰ ਚੁੱਪ ਸੀ, ਕੱਲਾ ਲੱਖੇ ਸਿਧਾਣੇ ਦੀ ਟੀਮ ਸੀ ਜਿਹੜੀ ਅੜੀ ਸੀ ਅੰਮ੍ਰਿਤਪਾਲ ਦੇ ਲਈ, ਜਿਹੜੀ ਖੜੀ ਸੀ ਵੀ ਹਾਂ ਖੜਿਆਂ ਇਕੱਠ ਤੱਕ ਕੀਤੇ। ਲੱਖਾ ਹਰੇਕ ਥਾਵੇਂ ਪਹੁੰਚਦਾ ਰਿਹਾ, ਤਾਂ ਹੁਣ ਲੋਕਾਂ ਨੇ ਦੇਖਣਾ ਸੀ ਵੀ ਕਿੰਨਾ ਇਕੱਠ ਕਰਨਾ, ਉਹਦੇ ਮਗਰ ਜਾਣਾ ਕਿ ਨਹੀਂ ਜਾਣਾ। ਅੰਮ੍ਰਿਤਪਾਲ ਦੇ ਮਗਰ ਸ਼ੁਰੂ ਸ਼ੁਰੂ ਚ ਤੁਰਿਆ ਕੌਣ ਹੈ? ਕੱਲਾ ਲੱਖਾ ਹੀ ਤੁਰਿਆ ਸੀ।
ਬਾਕੀ ਸਾਰੇ ਚੁੱਪ ਸੀ। ਫੇਰ ਅਸੀਂ ਬਾਈ ਅੰਮ੍ਰਿਤਪਾਲ ਨੇ ਚੋਣ ਲੜੀ ਤੇ ਸਾਡੀ ਸਾਰੀ ਟੀਮ ਉੱਥੇ ਜਾਂਦੀ ਰਹੀ, ਆਪਣੀਆਂ ਡਿਊਟੀਆਂ ਸਾਂਭ ਕੇ ਉੱਥੇ। ਨਾਲੇ ਬਾਈ ਚੋਣ ਲੜ ਰਿਹਾ ਸੀ, ਪਰ ਅਸੀਂ ਉੱਥੇ ਵੀ ਜਾ ਕੇ ਆਪਣੀਆਂ ਡਿਊਟੀਆਂ ਨਿਭਾਉਂਦੇ ਰਹੇ। ਸਰਬਜੀਤ ਸਿੰਘ ਖਾਲਸਾ ਜੀ ਫਰੀਦਕੋਟ ਤੋਂ ਚੋਣ ਲੜੇ, ਐਨ ਡਟ ਕੇ ਹਮਾਇਤ ਕੀਤੀ, ਜੱਚ ਕੇ ਹਮਾਇਤ ਕੀਤੀ ਪੂਰੀ ਐਨ। ਅਸੀਂ ਆਪਣੀ ਕੌਮ ਤੋਂ, ਆਪਣੇ ਪੰਥ ਤੋਂ ਭੱਜ ਨਹੀਂ ਸਕਦੇ, ਕਦੇ ਪਿੱਠ ਨਹੀਂ ਦਿਖਾਵਾਂਗੇ, ਕਦੇ ਗਦਾਰੀ ਨਹੀਂ ਕਰਾਂਗੇ। ਇਹ ਵਾਅਦਾ ਹੈ ਪੰਜਾਬੀਓ ਤੁਹਾਡੇ ਨਾਲ। ਮੈਂ ਲੱਖੇ ਬਾਈ ਦੇ ਮਨ 'ਚ ਦਰਦ ਦੇਖਿਆ, ਮੈਨੂੰ ਪਤਾ ਉਹ ਪੰਜਾਬ ਦੇ ਲਈ ਭਾਵੁਕ ਹੋ ਜਾਂਦਾ ਹੈ। ਜਦੋਂ ਪੰਜਾਬ ਦੇ ਵਿੱਚ ਕੋਈ ਭਾਣਾ ਵਾਪਰਦਾ ਤਾਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਕਿ ਯਾਰ ਪੰਜਾਬ ਕਿਵੇਂ ਬਚੂ, ਪੰਜਾਬ ਦੇ ਲੋਕ ਉੱਠਦੇ ਕਿਉਂ ਨਹੀਂ, ਜਾਗਦੇ ਕਿਉਂ ਨਹੀਂ? ਕਿੰਨੇ ਤੁਹਾਡੇ ਨਾਲ ਤੁਹਾਡੇ ਤੇ ਹਮਲੇ ਹੋ ਗਏ ਤੇ ਤੁਸੀਂ ਫੇਰ ਯਾਰ ਉਹਨਾਂ ਨੂੰ ਇਹ ਵੋਟਾਂ ਪਾ ਦਿੰਦੇ ਹੋ। ਫੇਰ ਪੰਜਾਬੀਓ ਤੁਸੀਂ ਕਾਂਗਰਸ ਨੇ ਤੁਹਾਡੇ ਅਕਾਲ ਤਖਤ ਢਾਏ, ਉਸੇ ਜੂਨ ਦੇ ਮਹੀਨੇ ਚ ਆ ਕੇ ਸੱਤ ਸੱਤ ਉਹਨਾਂ ਦੇ ਬੰਦੇ ਜਿਤਾਤੇ। ਤੁਸੀਂ ਝਾੜੂ ਵਾਲਿਆਂ ਨੇ ਕੀ ਕੁਛ ਕੀਤਾ, ਤਿੰਨ ਬੰਦੇ ਇਹਨਾਂ ਜਿਤਾਤੇ। ਹਰਸਿਮਰਤ ਬਾਦਲ ਕਹਿਣੇ ਤਾਂ ਮੈਂ ਚਿੱਠੇ ਕਿੰਨੇ ਮਰਜ਼ੀ ਫਰੋਲ ਲਓ, ਪਤਾ ਹੀ ਨਹੀਂ ਕੀ ਕੁਛ ਕੀਤਾ, ਪਤਾ ਨਹੀਂ ਕਿੰਨੇ ਕ ਬੇਅਦਬੀਆਂ, ਕਿੰਨੇ ਕ ਪਾਪੀ ਬੰਦੇ ਆ ਇਹ, ਕਿੰਨੇ ਕ ਮੁੰਡੇ ਖਾ ਗਏ, ਕਿੰਨੇ ਕ ਚਿੱਟੇ ਨਾਲ ਮਾਰਤੇ। ਸਾਡੇ ਐ ਲਾ ਲਓ ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀ ਇਹ ਨੇ, ਸਰਸਿਆਂ ਨੂੰ ਮਾਫੀਆਂ ਇਹਨਾਂ ਨੇ ਦਵਾਈਆਂ ਨੇ, ਸਾਡੇ ਜਥੇਦਾਰ ਕੌਂਕੇ ਵਰਗਿਆਂ ਦੀਆਂ ਰਿਪੋਰਟਾਂ ਇਹਨਾਂ ਨੇ ਦੱਬ ਕੇ ਰੱਖੀਆਂ ਨੇ। ਕੀ ਨਹੀਂ ਕਰਵਾਇਆ ਯਾਰ ਇਹਨਾਂ ਨੇ। ਤੇ ਹਰਸਿਮਰਤ ਬਠਿੰਡੇ ਵਾਲਿਆਂ ਨੇ ਫੇਰ ਜਿਤਾ ਲਈ। ਪਤਾ ਨਹੀਂ ਕਹੀ ਜੀ ਸੋਚ ਲੈ ਕੇ ਅਸੀਂ ਵੋਟ ਪਾ ਦਿੰਦੇ ਹਾਂ, ਹੱਥ ਨਹੀਂ ਸਾਡੇ ਕੰਮ ਦੇ, ਰੂਹ ਨਹੀਂ ਕੰਮ ਦੀ ਯਾਰ। ਜਦੋਂ ਦੱਬਦੇ ਹੋ ਤੱਕੜੀ, ਇਹ ਬਾਬੇ ਨਾਨਕ ਵਾਲੀ ਤੱਕੜੀ ਨਹੀਂ, ਇਹਦੇ ਵਿੱਚ ਲੋਕਾਂ ਦਾ। ਇਸ ਕਰਕੇ ਪੰਜਾਬੀਓ ਗੱਲ ਨੂੰ ਸਮਝੋ, ਬਾਚੋ। ਤੇ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਬਾਈ ਵੇਰਕਾ ਪਲਾਟ ਲੁਧਿਆਣੇ ਤੋਂ, ਜਦੋਂ ਮੁੱਲਾਪੁਰ ਤੋਂ ਆਪਾਂ ਜਾਂਦੇ ਆ, ਪੁਲ ਦੇ ਨੀਚੇ ਵੇਰਕਾ ਪਲਾਟ ਹੈ ਲੁਧਿਆਣੇ ਦੇ ਬਾਹਰ ਬਾਹਰ ਹੀ, ਉੱਥੇ ਖੜੋ ਤੇ ਉੱਥੇ ਖੜ ਕੇ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਾਂ ਅੱਗੇ ਚਾਲੇ ਪਾਉਣੇ ਆ। ਤੇ ਦੋ ਢਾਈ ਕਿਲੋਮੀਟਰ ਦਾ ਜਿਹੜਾ ਆਪਣਾ ਰੋਸ ਮਾਰਚ ਹੈ, ਰੋਸ ਮਾਰਚ ਦੇ ਵਿੱਚ ਵੱਡੇ ਤੋਂ ਵੱਡਾ ਇਕੱਠ ਕਰ ਦੋ ਤਾਂ ਜੋ ਸਰਕਾਰ ਹਿੱਲ ਜੇ, ਪਤਾ ਲੱਗ ਜੇ ਕਿ ਪੰਜਾਬ ਦੇ ਲੋਕ ਉੱਠ ਖੜੇ ਹੁਣ ਭਾਈ ਇਹ ਕੈਂਸਰ ਵਾਲਾ ਪਾਣੀ ਨਹੀਂ ਪੀਣਗੇ, ਇਹ ਬਿਮਾਰੀ ਵਾਲਾ ਪਾਣੀ ਨਹੀਂ ਪੀਣਗੇ, ਇਹ ਪਾਣੀ ਸਾਫ਼ ਸੁਥਰਾ ਪੀਣਗੇ। ਮਾਰਾਂ ਪੰਜਾਬ ਝੱਲੇ, ਹੜ੍ਹਾਂ ਦੀਆਂ ਮਾਰਾਂ ਪੰਜਾਬ ਝੱਲੇ, ਚੰਗਾ ਮਾੜਾ ਪਾਣੀ ਸਾਡੇ ਹਿੱਸੇ ਤੇ ਚੰਗਾ ਪਾਣੀ ਦੂਜਿਆਂ ਸੂਬਿਆਂ ਨੂੰ ਦੇ ਦਿਓ। ਇਹ ਇਹ ਸੁਣੀਏ ਕਿਤੇ ਗੱਲ? ਦੂਜੇ ਸੂਬੇ ਸਾਨੂੰ ਕੋਲੇ ਤੱਕ ਸਾਡਾ, ਅਸੀਂ ਸਭ ਕੁਝ ਮੁੱਲ ਲੈਨੇ ਆ ਤੇ ਸਾਡਾ ਪਾਣੀ ਫ੍ਰੀ ਦੇ ਵਿੱਚ ਜਾਈ ਜਾਂਦਾ ਯਾਰ। ਇਹ ਦਰਿਆਤ ਨਹੀਂ ਤੇ ਹੋਰ ਕੀ ਹੈ? ਸਰਕਾਰਾਂ ਮਿਲੀਆਂ ਨਹੀਂ ਹੋਈਆਂ ਤੇ ਹੋਰ ਕੀ ਹੈ? ਇਹ ਪੰਜਾਬ ਨੂੰ ਖਤਮ ਕਰਨ ਵਾਲੀਆਂ ਗੱਲਾਂ ਨਹੀਂ ਤੇ ਹੋਰ ਕੀ ਹੈ ਬਾਈ? ਇਸ ਕਰਕੇ ਬਾਈ ਕੱਲ ਨੂੰ ਵੱਡੀ ਗਿਣਤੀ ਵਿੱਚ ਦਸ ਵਜੇ ਵੇਰਕਾ ਪਲਾਟ ਲੁਧਿਆਣੇ ਪਹੁੰਚ ਜਾਓ।
ਅਸੀਂ ਉੱਥੇ ਤੁਹਾਡਾ ਇੰਤਜ਼ਾਰ ਕਰਾਂਗੇ। ਤੇ ਜਿਹੜੇ ਭਰਾ ਸੰਗਰੂਰ ਵਾਲੇ ਨੇ, ਉਹ ਮੇਰਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਤੇਤੀ ਤਰਤਾਲੀ ਉਹ ਤੇ ਸੰਪਰਕ ਕਰ ਲਓ। ਸੁਨਾਮ ਤੋਂ ਆਪਾਂ ਬਾਈ ਬਾਈ ਲੱਖੇ ਸਿਧਾਣੇ ਦੇ ਨਾਲ ਸੰਘੇੜੇ ਇਕੱਠੇ ਹੋਣਾ ਬਰਨਾਲੇ ਕੋਲੇ। ਸੰਘੇੜੇ ਤੋਂ ਆਪਾਂ ਚਾਲੇ ਪਾਉਣੇ ਆ ਬਰਨਾ ਲੁਧਿਆਣੇ ਨੂੰ, ਸੰਘੇੜੇ ਇਕੱਠੇ ਹੋਣਾ ਬਾਈ। ਸੋ ਜਿਹੜੇ ਸੁਨਾਮ ਏਰੀਏ ਦੇ ਭਰਾ ਨੇ, ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਨਾਲ ਸੰਪਰਕ ਹੋ ਗਿਆ, ਆਪਾਂ ਸੁਨਾਮ ਇਕੱਠੇ ਹੋ ਕੇ ਸੁਨਾਮ ਤੋਂ ਅੱਗੇ ਆਪਾਂ ਸੰਘੇੜੇ ਬਾਈ ਲੱਖੇ ਸਿਧਾਣੇ ਦੇ ਕਾਫਲੇ ਨਾਲ ਰਲ ਕੇ ਅੱਗੇ ਲੁਧਿਆਣੇ ਨੂੰ ਚੱਲਾਂਗੇ। ਇੰਨੀਆਂ ਕੁ ਬੇਨਤੀਆਂ ਸੀ। ਪੰਜਾਬੀਓ ਉੱਠ ਖੜੋ, ਇਹ ਜਿਹੜੇ ਮੋਰਚੇ ਨੇ ਵਾਰ-ਵਾਰ ਨਹੀਂ ਲੱਗਦੇ। ਹੋਕਾ ਜਿਹੜਾ ਹੁਣ ਦਿੱਤਾ ਜਾ ਰਿਹਾ ਹੈ, ਜਾਗਰੂਕ ਹੋ ਜਾਓ। ਲਾਮਬੰਦੀ ਬਾਈ ਲੱਖੇ ਸਿਧਾਣੇ ਨੇ ਪਿੰਡਾਂ 'ਚ ਜਾ ਜਾ ਕੇ ਕੀਤੀ ਹੈ ਤੇ ਸਾਰੇ ਤਰ੍ਹਾਂ ਉਸੇ ਤਰ੍ਹਾਂ ਚੰਗੀ ਸੋਚ ਦੇ ਮਗਰ ਲੱਗ ਕੇ ਇਹ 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 ਸੁਣ, ਮੈਂ ਇੱਕ ਗੱਲ ਹੋਰ ਦੱਸਦਾ, ਮੈਨੂੰ ਕਈ ਭਰਾ ਝਾੜੂਆਂ ਦਾ ਫੋਨ ਆਇਆ ਜਿਨ੍ਹਾਂ ਦੀ ਹੁਣ ਸਰਕਾਰ ਹੈ ਮੌਜੂਦਾ, ਉਹ ਕਹਿੰਦੇ ਬਾਈ ਅਸੀਂ ਚੱਲਣਾ। ਮੈਂ ਕਿਹਾ ਯਾਰ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਚੱਲਣਾ। ਕਹਿੰਦੇ ਯਾਰ ਦੇਖੋ ਲੜਾਈ ਸਾਡੇ ਪਾਣੀਆਂ ਦੀ ਹੈ। ਮੈਂ ਕਿਹਾ ਠੀਕ ਹੈ, ਹੋ ਸਕਦੇ ਆ। ਮੈਂ ਕਿਹਾ ਠੀਕ ਹੈ ਬਾਈ ਹੋਣਗੇ, ਪਰ ਕਹਿੰਦੇ ਅਸੀਂ ਆਹ ਮੁੱਦੇ ਤੇ ਬਾਈ ਲੱਖੇ ਦੇ ਨਾਲ ਆ। ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ ਬਾਈ, ਵਖਰੇਵੇਂ ਰੱਖੋ, ਸੋਚ ਅਲੱਗ ਹੋ ਸਕਦੀ ਹੈ ਹਨਾ, ਪਰ ਜਿੱਥੇ ਮੁੱਦਾ ਪੰਜਾਬ ਦਾ, ਜਿੱਥੇ ਗੱਲ ਪੰਜਾਬ ਦੀ, ਉੱਥੇ ਇਕੱਠੇ ਹੋ ਜਾਇਆ ਕਰੋ। ਝਾੜੂ ਵਾਲੇ ਭਰਾ ਵੀ ਕੱਲ ਨੂੰ ਬਹੁਤ ਜਾ ਰਹੇ ਨੇ, ਕਿਉਂਕਿ ਉਹ ਕਹਿੰਦੇ ਬਾਈ ਪਾਣੀ ਅਸੀਂ ਵੀ ਪੀਂਦੇ ਆ, ਬਿਮਾਰੀਆਂ ਸਾਨੂੰ ਵੀ ਲੱਗਦੀਆਂ ਨੇ। ਇਹੀ ਬੇਨਤੀਆਂ ਸੀ, ਜਿਉਂਦੇ ਰਹੋ, ਆਜੋ ਕੱਲ ਨੂੰ ਮਿਲਦੇ ਆ ਤੇ ਵੱਡੇ ਤੋਂ ਵੱਡੇ ਕਾਫਲੇ ਲੈ ਕੇ, ਵੱਡੀਆਂ ਗੱਡੀਆਂ ਲੈ ਕੇ, ਆਪਣੀਆਂ ਸਾਧਨ ਲੈ ਕੇ ਬਾਈ ਪਹੁੰਚ ਜਾਓ ਤੇ ਆਪਾਂ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਭਾਈ ਹੁਣ ਕੈਂਸਰ ਨਾਲ ਨਹੀਂ ਮਰਨਾ, ਅਸੀਂ ਜੇ ਮਰਾਂਗੇ ਤਾਂ ਲੜ ਕੇ ਮਰਾਂਗੇ ਪੰਜਾਬ ਦੇ ਲਈ ਤੇ ਪੰਜਾਬ ਦਾ ਇਤਿਹਾਸ ਬਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।